ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਸ਼ਰਮਨਾਕ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਸਕੂਲ ਦੇ ਵਿੱਚ ਵਿਦਿਆਰਥਣਾਂ ਦੇ ਨਾਲ ਜੋ ਹੈ ਬਦਸਲੂਕੀ ਕੀਤੀ ਗਈ ਹੈ ਤੇ ਇੱਥੇ ਵਿਦਿਆਰਥਣਾਂ ਦੇ ਕੱਪੜੇ ਉਤਰਵਾਏ ਜਾਂਦੇ ਨੇ। ਜ਼ਬਰਦਸਤੀ ਸਕੂਲ ਦੇ ਅਧਿਆਪਕਾਂ ਦੇ ਵੱਲੋਂ ਅਜਿਹਾ ਕੀਤਾ ਜਾਂਦਾ ਹੈ। ਤਾਂ ਖਬਰ ਸੁਣ ਕੇ ਤੁਹਾਡੇ ਵੀ ਜ਼ਰੂਰ ਹੋਸ਼ ਉੱਡ ਜਾਣਗੇ। ਦਰਅਸਲ ਪੂਰਾ ਮਾਮਲਾ ਕੀ ਹੈ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਦੱਸੀਏ ਕਿ maharashtra ਦੇ ਇੱਕ ਸਕੂਲ ਦੇ ਵਿੱਚ ਜੋ ਹੈ ਵਾਸ਼ਰੂਮ ਦੇ ਵਿੱਚ ਖੂਨ ਦੇ ਧੱਬੇ ਦੇਖੇ ਜਾਂਦੇ ਨੇ, ਜਿਸ ਤੋਂ ਬਾਅਦ ਅਧਿਆਪਕਾਂ ਦੇ ਵੱਲੋਂ ਜੋ ਹੈ ਐਕਸ਼ਨ ਲਿਆ ਜਾਂਦਾ ਹੈ ਤੇ ਇਹ ਐਕਸ਼ਨ ਕੀ ਲਿਆ ਜਾਂਦਾ ਹੈ, ਉਹ ਜਿਹੜਾ ਹੈ ਕਾਫੀ ਸ਼ਰਮਸਾਰ ਕਰ ਦੇਣ ਵਾਲਾ ਹੈ। ਦਰਅਸਲ ਇੱਥੇ ਅਧਿਆਪਕਾਂ ਦੇ ਵੱਲੋਂ ਜੋ ਹੈ 125 ਦੇ ਕਰੀਬ ਵਿਦਿਆਰਥਣਾਂ ਦੇ ਜੋ ਹੈ ਜ਼ਬਰਦਸਤੀ ਕੱਪੜੇ ਉਤਰਵਾਏ ਜਾਂਦੇ ਨੇ। ਇੱਥੇ Periods ਚੈੱਕ ਕਰਨ ਦੇ ਨਾਮ ਤੇ ਜੋ ਹੈ ਇਹ ਐਕਸ਼ਨ ਲਿਆ ਜਾਂਦਾ ਹੈ, ਕਿਉਂਕਿ ਵਾਸ਼ਰੂਮ ਦੇ ਵਿੱਚ ਖੂਨ ਦੇ ਧੱਬੇ ਦੇਖੇ ਗਏ ਸੀਗੇ। ਤਾਂ ਹਾਲਾਂਕਿ ਇਸ ਤੋਂ ਬਾਅਦ ਦੱਸੇ ਕਿ ਅਧਿਆਪਕਾਂ ਦੇ ਵੱਲੋਂ ਸੂਝ-ਬੂਝ ਦੇ ਨਾਲ ਇਸ ਨੂੰ ਹੈਂਡਲ ਕਰਨ ਦੀ ਬਜਾਏ ਦੱਸੇ ਕਿ ਵਿਦਿਆਰਥਣਾਂ ਦੇ ਜ਼ਬਰਦਸਤੀ ਕੱਪੜੇ ਉਤਰਵਾਏ ਜਾਂਦੇ ਨੇ। ਤਾਂ 6ਵੀਂ ਤੋਂ 10ਵੀਂ ਕਲਾਸ ਦੀਆਂ ਵਿਦਿਆਰਥਣਾਂ ਨੂੰ ਜੋ ਹੈ ਇਸ ਤਰੀਕੇ ਦੇ ਨਾਲ ਸ਼ਰਮਸਾਰ ਕੀਤਾ ਜਾਂਦਾ ਹੈ, ਉਸ ਨਾਲ ਇਹ ਮਾੜੀ ਹਰਕਤ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਜਬਰੀ ਜੋ ਹੈ ਕੱਪੜੇ ਉਤਾਰਨ ਦੇ ਲਈ ਕਿਹਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਚੈੱਕ ਕਰਵਾਓ ਕਿ Periods ਤੇ ਕੌਣ-ਕੌਣ ਹੈ, ਕਿਉਂਕਿ ਵਾਸ਼ਰੂਮ ਦੇ ਵਿੱਚ ਖੂਨ ਦੇ ਧੱਬੇ ਦੇਖੇ ਗਏ ਸੀਗੇ। ਇੱਥੋਂ ਤੱਕ ਕਿ ਦੱਸੇ ਕਿ ਸਕੂਲ ਦੇ ਇਹਨਾਂ ਅਧਿਆਪਕਾਂ ਦੇ ਵੱਲੋਂ ਸਿਰਫ ਲੜਕੀਆਂ ਦੇ ਕੱਪੜੇ ਹੀ ਨਹੀਂ ਉਤਰਵਾਏ ਗਏ, ਬਲਕਿ ਉਹਨਾਂ ਦੇ ਫਿੰਗਰਪ੍ਰਿੰਟਸ ਵੀ ਲਏ ਗਏ ਤੇ ਇੱਥੋਂ ਤੱਕ ਕਿ ਪ੍ਰੋਜੈਕਟਰ ਤੇ ਦਿਖਾਏ ਗਏ ਉਹ ਖੂਨ ਦੇ ਧੱਬੇ ਕਿ ਇਹ ਖੂਨ ਦੇ ਧੱਬੇ ਕਿੱਥੋਂ ਆਏ ਵਾਸ਼ਰੂਮ ਦੇ ਵਿੱਚ, ਇਸ ਨੂੰ ਲੈ ਕੇ ਜੋ ਹੈ ਬਵਾਲ ਖੜਾ ਕਰ ਦਿੱਤਾ ਗਿਆ। ਸੋ ਤੁਸੀਂ ਦੱਸੀਏ ਇੱਥੇ ਕਿ maharashtra ਦੇ ਸ਼ਾਹਪੁਰ ਦਾ ਇਹ ਇੱਕ ਸਕੂਲ ਦੱਸਿਆ ਜਾ ਰਿਹਾ, ਜਿੱਥੇ ਕਿ ਇਹ ਸਾਰੀ ਘਟਨਾ ਵਾਪਰੀ ਹੈ। ਇਸ ਮਗਰੋਂ ਦੱਸੇ ਕਿ ਇਹਨਾਂ ਲੜਕੀਆਂ ਦੇ ਵੱਲੋਂ ਜੋ ਕਿ ਹੁਣ ਸਕੂਲ ਜਾਣ ਨੂੰ ਵੀ ਡਰ ਰਹੀਆਂ ਨੇ, ਤਾਂ ਇਹਨਾਂ ਦੇ ਵੱਲੋਂ ਆਪਣੇ ਮਾਪਿਆਂ ਨੂੰ ਇਹ ਸਾਰੀ ਗੱਲ ਦੱਸੀ ਜਾਂਦੀ ਹੈ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਇਸ ਸਕੂਲ ਦੇ ਖਿਲਾਫ ਜੋ ਹੈ ਪ੍ਰਦਰਸ਼ਨ ਕੀਤਾ ਜਾਂਦਾ ਹੈ, ਸਕੂਲ ਦੇ ਬਾਹਰ ਜਾ ਕੇ ਜੋ ਹੈ ਵਿਰੋਧ ਜਤਾਇਆ ਜਾਂਦਾ ਹੈ। ਤੇ ਇੱਥੇ ਦੱਸੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਵੀ ਜਿਹੜੀ ਹੈ ਜੁੜ ਚੁੱਕੀ ਹੈ। ਤਾਂ ਪੁਲਿਸ ਦੇ ਵੱਲੋਂ 8 ਅਧਿਆਪਕਾਂ ਦੇ ਖਿਲਾਫ ਇੱਥੇ ਕੇਸ ਦਰਜ ਕੀਤਾ ਗਿਆ ਹੈ ਕਿ ਬਦਸਲੂਕੀ ਜਿਹੜੀ ਕੀਤੀ ਜਾਂਦੀ ਹੈ ਤੇ ਪੋਕਸੋ ਐਕਟ ਦੇ ਅਧੀਨ ਤਹਿਤ ਦੱਸੀਏ ਕਿ ਪ੍ਰਿੰਸੀਪਲ ਸਮੇਤ 8 ਲੋਕਾਂ ਖਿਲਾਫ ਕੇਸ ਦਰਜ ਹੋਇਆ ਹੈ ਤੇ ਇਸੇ ਦੇ ਨਾਲ ਇਸ ਘਟਨਾ ਦੇ ਵਿੱਚ ਜੋ ਹੈ ਪ੍ਰਿੰਸੀਪਲ ਨੂੰ ਬਰਖਾਸਤ ਕਰਨ ਦੇ ਹੁਕਮ ਵੀ ਜਾਰੀ ਹੋਏ ਨੇ। ਤੇ ਇਹ ਵੀ ਕਿ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪ੍ਰਿੰਸੀਪਲ ਸਮੇਤ 3 ਅਧਿਆਪਕਾਂ ਨੂੰ ਜੋ ਹੈ ਗ੍ਰਿਫਤਾਰ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਹ ਪੂਰੀ ਘਟਨਾ ਨੂੰ ਸੁਣ ਕੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵਿਦਿਆਰਥਣਾਂ ਤੇ ਕੀ ਵਾਪਰੀ ਹੋਵੇਗੀ ਜਿਨ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ, ਕਿਉਂਕਿ ਸਕੂਲ ਦੇ ਵਿੱਚ ਅਧਿਆਪਕ ਜੋ ਹੈ ਬੱਚਿਆਂ ਨੂੰ ਸਿਖਾਉਂਦੇ ਨੇ, ਚੰਗੀ ਸਿੱਖਿਆ ਦਿੰਦੇ ਨੇ, ਲੇਕਿਨ ਇੱਥੇ ਜੋ ਹੈ ਇੱਕ ਛੋਟੀ ਜਿਹੀ ਗੱਲ ਦੇ ਪਿੱਛੇ ਇੱਕ ਵੱਡਾ ਬਵਾਲ ਖੜਾ ਕਰ ਲਿਆ ਜਾਂਦਾ ਹੈ ਤੇ ਬਦਸਲੂਕੀ ਜੋ ਹੈ ਵਿਦਿਆਰਥਣਾਂ ਦੇ ਨਾਲ ਕੀਤੀ ਜਾਂਦੀ ਹੈ। ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 6ਵੀਂ ਤੋਂ 10ਵੀਂ ਕਲਾਸ ਦੇ ਵਿਚਕਾਰ ਦੀਆਂ ਇਹ ਕੁੜੀਆਂ ਸੀਗੀਆਂ, ਵਿਦਿਆਰਥਣਾਂ ਸੀਗੀਆਂ, ਤਾਂ 125 ਦੇ ਕਰੀਬ ਇਹਨਾਂ ਵਿਦਿਆਰਥੀਆਂ ਦੇ ਨਾਲ ਹੀ ਬਦਸਲੂਕੀ ਹੁੰਦੀ ਹੈ। ਅਧਿਆਪਕਾਂ ਦੇ ਵੱਲੋਂ ਇੱਕ ਇੱਕ ਕਰਕੇ ਇਹਨਾਂ ਤੋਂ ਜਬਰੀ ਕੱਪੜੇ ਉਤਰਵਾਏ ਜਾਂਦੇ ਨੇ Periods ਚੈੱਕ ਕਰਨ ਦੇ ਨਾਮ ਤੇ, ਤੇ ਇਹ ਪਤਾ ਲਗਾਉਣ ਦੇ ਲਈ ਕਿ ਵਾਸ਼ਰੂਮ ਦੇ ਵਿੱਚ ਖੂਨ ਦੇ ਧੱਬੇ ਕਿੱਥੋਂ ਆਏ। ਤਾਂ ਇਹ ਮਾੜੀ ਹਰਕਤ ਜੋ ਹੈ ਸਕੂਲ ਦੇ ਵਿੱਚ ਇਹਨਾਂ ਅਧਿਆਪਕਾਂ ਦੇ ਵੱਲੋਂ ਕੀਤੀ ਗਈ ਹੈ। ਸੋ ਦੱਸ ਦਈਏ ਕਿ ਇਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਮਾਪਿਆਂ ਦੇ ਵੱਲੋਂ ਜਦੋਂ ਵਿਰੋਧ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ ਸਕੂਲ ਦੇ ਬਾਹਰ, ਇਸ ਮਗਰੋਂ ਦੱਸ ਦਈਏ ਕਿ ਹੁਣ ਐਕਸ਼ਨ ਪੁਲਿਸ ਦੇ ਵੱਲੋਂ ਲਿਆ ਗਿਆ ਤੇ 8 ਲੋਕਾਂ ਖਿਲਾਫ ਪੋਕਸੋ ਐਕਟ ਅਧੀਨ ਤਹਿਤ ਜੋ ਹੈ ਮਾਮਲਾ ਦਰਜ ਕੀਤਾ ਗਿਆ ਹੈ ਤੇ ਪ੍ਰਿੰਸੀਪਲ ਸਮੇਤ ਤਿੰਨ ਅਧਿਆਪਕਾਂ ਨੂੰ ਗ੍ਰਿਫਤਾਰ ਕੀਤੇ।